ਹਾਂਜੀ ਭਰਾਵੋ, ਕੀ ਹਾਲ ਚਾਲ ਨੇ? ਲਗਭਗ ਸਾਰੇ ਪੰਜਾਬ ਨੇ ਇਸ ਗੱਲ ਤੇ ਖੁਸ਼ੀ ਮਨਾਈ ਆ ਕਿ ਕੰਚਨ ਕੁਮਾਰੀ, ਜਾਣੀ ਕਿ ਜਿਹੜੀ ਉਹ ਕਮਲ ਭਾਬੀ ਆ, ਉਹਦੀ ਧੁਰ ਦੀ ਟਿਕਟ ਕੱਟੀ ਗਈ। ਬੜਾ ਚੰਗਾ ਹੋਇਆ, ਗੰਦ ਸਾਫ਼ ਹੋ ਗਿਆ, ਮਗਰੋਂ ਲਹਿ ਗਈ, ਸਿਆਪਾ ਮੁੱਕ ਗਿਆ। ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਕਿ ਉਹਨੇ ਗੰਦ ਬਹੁਤ ਪਾਇਆ ਸੀ, ਕੰਟਰੋਲ ਚੋਂ ਬਾਹਰ ਚੱਲਦੀ ਸੀ, ਸਬਕ ਸਿਖਾਉਣਾ ਬਹੁਤ ਜ਼ਰੂਰੀ ਸੀਗਾ। ਚਲੋ, ਇਸ ਮਹਿਕਮੇ ਨੂੰ ਤਾਂ ਕਿਸੇ ਨਾ ਕਿਸੇ ਹੱਦ ਤੱਕ ਨੱਥ ਪੈ ਗਈ ਆ ਤੇ ਪੈ ਵੀ ਜਾਊਗੀ, ਕਿਉਂਕਿ ਥੋੜੀਆਂ ਹੀ ਕੁੜੀਆਂ ਨੇ ਸੋਸ਼ਲ ਮੀਡੀਆ ਤੇ ਪੰਜਾਬ ਦੀਆਂ ਜਿਹੜੀਆਂ ਕਿ ਗੰਦ ਪਾਉਂਦੀਆਂ ਸੀਗੀਆਂ, ਤੇ ਅੱਧਿਆਂ ਨਾਲੋਂ ਜ਼ਿਆਦੀਆਂ ਨੂੰ ਤਾਂ ਟੱਟੀਆਂ ਲੱਗੀਆਂ ਪਈਆਂ ਨੇ ਇਸ ਟਾਈਮ ਤੇ, ਕੰਬਦੀਆਂ ਫਿਰਦੀਆਂ ਨੇ, ਮਾਫੀ ਮੰਗਦੀਆਂ ਫਿਰਦੀਆਂ ਨੇ। ਲਗਭਗ ਉਹ ਤਾਂ ਟਿਕ ਜਾਣਗੀਆਂ। ਤੇ ਜਿਹੜੇ ਚਾਰ ਪੰਜ ਆਹ ਮੁੰਡੇ ਸੀਗੇ ਜਿਹੜੇ ਗੰਦੀਆਂ ਫਿਲਮਾਂ ਫੁਲਮਾਂ ਬਣਾਉਂਦੇ ਸੀ, ਗਾਲਾਂ ਗੂਲਾਂ ਕੱਢਦੇ ਸੀਗੇ, ਲਗਭਗ ਉਹ ਵੀ ਟਿਕ ਜਾਣਗੇ। ਪਰ ਆਹ ਵੀਡੀਓ ਤੇ ਮਾੜੀ ਜਿਹੀ ਨਿਗਾਹ ਮਾਰੋ ਕਿ ਜਿਹੜੀ ਆ ਚਿੱਟੀ ਸਿਉਂਕ ਪੰਜਾਬ ਨੂੰ ਲੱਗੀ ਹੋਈ ਆ ਬਾਈ, ਇਸ ਸਿਉਂਕ ਦਾ ਕੀ ਹੱਲ ਕਰੀਏ? ਜਿਨ੍ਹਾਂ ਨੇ ਗੁਰੂ ਦੇ ਬਾਣੇ ਪਾਏ ਆ, ਚਿੱਟੇ ਚੋਲੇ ਪਾਏ ਆ, ਅੰਮ੍ਰਿਤ ਛਕਿਆ ਹੋਇਆ, ਪੱਗਾਂ 'ਚ ਸਿਰ ਫਸਾਏ ਹੋਏ ਆ, ਤੇ ਬੀਬੀਆਂ ਨੂੰ ਵੇਖੋ ਕਿਵੇਂ ਘੁੱਟ-ਘੁੱਟ ਕੇ ਜੱਫੀਆਂ ਪਾਈ ਜਾਂਦਾ ਬੰਦਾ। ਇਹ ਇਕੱਲਾ ਨਹੀਂ, ਇਹੋ ਜਿਹੇ ਬਹੁਤ ਪਖੰਡੀ ਆ ਜਿਨ੍ਹਾਂ ਨੇ ਚਿੱਟੇ ਚੋਲੇ ਪਾਏ ਹੋਏ ਆ, ਪਰ ਉਹਨਾਂ ਦੇ ਕੰਮ ਧੰਦੇ ਬਹੁਤ ਕਾਲੇ ਆ। ਪੱਗਾਂ 'ਚ ਸਿਰ ਫਸਾਏ ਹੋਏ ਆ, ਪਰ ਉਹਨਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਤਾਂ ਇਹੋ ਜਿਹੀਆਂ ਬੀਬੀਆਂ ਨੂੰ ਡਾਂਗ ਫੇਰਨੀ ਚਾਹੀਦੀ ਆ ਜਿਹੜੀਆਂ ਇਹੋ ਜਿਹੇ ਪਖੰਡੀਆਂ ਕੋਲੇ ਜਾਂਦੀਆਂ ਨੇ, ਇਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੀਆਂ ਨੇ, ਫਿਰ ਉਹ ਬਾਬੇ ਇਹਨਾਂ ਨੂੰ ਗਲਵੱਕੜੀ ਚ ਲੈਂਦੇ ਆ ਤੇ ਭੱਜ ਕੇ ਬਾਬੇ ਨੂੰ ਅੱਗੇ ਵੀ ਗਲਵੱਕੜੀ ਪਾ ਲੈਂਦੀਆਂ ਨੇ। ਕੋਲ ਸਿਆਣੀਆਂ ਬਿਆਣੀਆਂ ਬੀਬੀਆਂ ਬੈਠੀਆਂ ਨੇ ਜਿਨ੍ਹਾਂ ਦੇ ਉਮਰ ਲਗਭਗ ਸੱਠ ਪੈਂਹਠ ਪੈਂਹਠ ਸਾਲ ਹੋਈ ਪਈ ਆ, ਪਰ ਉਹਨਾਂ ਨੂੰ ਵੀ ਹਜੇ ਤੱਕ ਅਕਲ ਨਹੀਂ ਆਈ। ਚੰਗੇ ਭਲੇ ਪੱਗਾਂ ਵਾਲੇ ਬੰਦੇ ਇਹਨਾਂ ਦੇ ਜਾ ਕੇ ਪੈਰਾਂ 'ਚ ਮੱਥਾ ਟੇਕੀ ਜਾਂਦੇ ਆ। ਜਿਹੜਾ ਰੀਲਾਂ ਵਾਲਾ ਮਹਿਕਮਾ ਆ, ਉਹਨੂੰ ਤਾਂ ਨੱਥ ਪੈ ਗਈ, ਪੈ ਵੀ ਜਾਊਗੀ, ਪਰ ਇਸ ਮਹਿਕਮੇ ਨੂੰ ਨੱਥ ਨਹੀਂ ਕਦੇ ਪੈ ਸਕਦੀ, ਕਿਉਂਕਿ ਇਹ ਚਿੱਟੀ ਸਿਉਂਕ ਆ ਤੇ ਇਹਨਾਂ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਬਾਈ। ਇਹਨਾਂ ਨੇ ਪੰਜਾਬ ਨੂੰ ਖੋਖਲਾ ਕਰਤਾ, ਖੋਖਲਾ। ਨਵੀਂ ਪੀੜ੍ਹੀ ਦੇ ਜਵਾਕ ਇਹਨਾਂ ਨੇ ਗੁਰੂ ਘਰਾਂ ਤੋਂ ਦੂਰ ਕਰਤੇ ਇਹੋ ਜਿਹੇ ਬੰਦਿਆਂ ਨੇ। ਸਭ ਤੋਂ ਵੱਡਾ ਟੈਨਸ਼ਨ ਵਾਲਾ ਮੁੱਦਾ, ਸਭ ਤੋਂ ਵੱਡਾ ਚਿੰਤਾ ਵਾਲਾ ਵਿਸ਼ਾ ਇਹ ਆ ਕਿ ਨਵੀਂ ਪੀੜ੍ਹੀ ਸਾਡੇ ਗੁਰੂ ਘਰਾਂ ਤੋਂ ਟੁੱਟ ਰਹੀ ਆ, ਦੂਰ ਹੋ ਰਹੀ ਆ, ਕਿਉਂਕਿ ਇਹੋ ਜਿਹੇ ਪਖੰਡੀ ਪੱਗਾਂ 'ਚ ਸਿਰ ਫਸਾ ਕੇ ਸਾਡੇ ਵਿੱਚ ਤੁਰੇ ਫਿਰਦੇ ਆ। ਹੁਣ ਇਸ ਮਹਿਕਮੇ ਦਾ ਦੱਸੋ ਕੀ ਹੱਲ ਆ? ਪਹਿਲਾਂ ਵੀ ਬਹੁਤ ਵੀਡੀਓ ਇਹੋ ਜਿਹੀਆਂ ਵਾਇਰਲ ਹੋਈਆਂ, ਇਹਨਾਂ ਨੇ ਤਾਂ ਦਸ ਦਸ ਸਾਲਾਂ ਦੇ ਜਵਾਕ ਨਹੀਂ ਬਖਸ਼ੇ, ਉਹਨਾਂ ਦਾ ਵੀ ਸ਼ੋਸ਼ਣ ਕੀਤਾ ਇਹੋ ਜਿਹੇ ਬੰਦਿਆਂ ਨੇ। ਤੇ ਇਹੋ ਜਿਹੇ ਪਖੰਡੀ ਜਿੱਥੇ ਜਿੱਥੇ ਡੇਰੇ ਬਣਾ ਕੇ ਬੈਠੇ ਆ, ਉੱਥੇ ਬੀਬੀਆਂ ਭੈਣਾਂ ਜਾਂਦੀਆਂ ਨੇ, ਉਹਨਾਂ ਦੀ ਇੱਜ਼ਤਾਂ ਨਾਲ ਸ਼ਰੇਆਮ ਖੇਡਿਆ ਜਾਂਦਾ। ਆਸ਼ਕੀ ਦੇ ਅੱਡੇ ਬਣੇ ਪਏ ਆ ਇਹੋ ਜਿਹੇ ਬਾਬਿਆਂ ਦੇ ਡੇਰੇ। ਹੁਣ ਦੱਸੋ ਵੀ ਇਸ ਦਾ ਕੀ ਹੱਲ ਆ? ਸਭ ਤੋਂ ਵੱਡਾ ਗੰਦ ਇਹਨਾਂ ਨੇ ਪੰਜਾਬ ਦੇ ਵਿੱਚ ਪਾਇਆ ਹੋਇਆ। ਹੁਣ ਜਿਵੇਂ ਆ ਬਾਬਾ ਇਸ ਬੀਬੀ ਨੂੰ ਗਲਵੱਕੜੀ 'ਚ ਲੈ ਰਿਹਾ, ਕੀ ਇਹ ਸਹੀ ਆ? ਜਿੱਡੀ ਮਰਜ਼ੀ ਕਿਸੇ ਦੇ ਰਿਸ਼ਤੇਦਾਰੀ ਹੋਵੇ ਨਾ, ਤਾਂ ਵੀ ਕੋਈ ਇਦਾਂ ਗਲਵੱਕੜੀ ਨਹੀਂ ਪਾਉਂਦਾ। ਉਹ ਬੀਬੀ ਇਹਦੇ ਪੈਰਾਂ 'ਚ ਹੱਥ ਲਾ ਕੇ ਮੁੜਨ ਲੱਗੀ, ਇਹਨੇ ਭੱਜ ਕੇ ਉਹਨੂੰ ਗਲਵੱਕੜੀ 'ਚ ਲੈ ਲਿਆ। ਹੁਣ ਦੱਸੋ ਵੀ ਇਹ ਡਾਂਗਾਂ ਭਾਲਦਾ ਕਿ ਨਹੀਂ ਭਾਲਦਾ? ਚਿੱਟੀ ਇਹਦੀ ਦਾੜ੍ਹੀ ਆ, ਸਿਰ ਤੇ ਪੱਗ ਆ, ਚੋਲਾ ਪਾਈ ਬੈਠਾ। ਇਹ ਚਿੱਟੇ ਚੋਲੇ, ਇਹ ਚਿੱਟੇ ਬਗਲੇ, ਇਹ ਪੰਜਾਬ ਨੂੰ ਵਿੱਚੋਂ ਵਿੱਚ ਖੋਖਲਾ ਕਰੀ ਜਾਂਦੇ ਆ। ਨਿੱਤ ਇਹ ਬੰਦੇ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦੇ ਆ। ਤੇ ਮੈਂ ਉਹਨਾਂ ਬੀਬੀਆਂ ਦੇ ਘਰ ਵਾਲਿਆਂ ਨੂੰ, ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੀਆਂ ਜਿਹੜੀਆਂ ਬੀਬੀਆਂ ਇਹੋ ਜਿਹੇ ਪਖੰਡੀਆਂ ਦੇ ਡੇਰਿਆਂ ਤੇ ਜਾਂਦੀਆਂ ਨੇ, ਇਹਨਾਂ ਵਾਸਤੇ ਵੰਨ ਸਵੰਨੇ ਪਕਵਾਨ ਬਣਾ ਕੇ ਲੈ ਕੇ ਜਾਂਦੀਆਂ ਨੇ, ਸਭ ਤੋਂ ਪਹਿਲਾਂ ਬਾਈ ਤੁਸੀਂ ਆਪਦੀਆਂ ਬੀਬੀਆਂ ਦੇ ਡਾਂਗ ਫੇਰੋ, ਧਰ ਕੇ ਡਾਂਗ ਫੇਰੋ ਇਹਨਾਂ ਦੇ ਵੀ ਤੁਸੀਂ ਉਹੋ ਜਿਹੇ ਪਖੰਡੀਆਂ ਦੇ ਕੀ ਲੈਣ ਜਾਂਦੀਆਂ, ਦੱਸੋ ਪਹਿਲਾਂ ਮੈਨੂੰ। ਬਹੁਤ ਸਾਰੀਆਂ ਬੀਬੀਆਂ ਇਹਨਾਂ ਦੇ ਨਾਲ ਮਿਲੀਆਂ ਵੀ ਹੋਈਆਂ ਨੇ, ਜਿਹੜੀਆਂ ਕਿ ਵੰਨ ਸਵੰਨੀਆਂ ਔਰਤਾਂ ਨੂੰ ਇਹਨਾਂ ਦੇ ਡੇਰਿਆਂ 'ਚ ਲੈ ਕੇ ਜਾਂਦੀਆਂ ਨੇ, ਮੁੜ ਕੇ ਇਹ ਉਹਨਾਂ ਦੀਆਂ ਇੱਜ਼ਤਾਂ ਨਾਲ ਖੇਡਦੇ ਆ। ਬਹੁਤ ਸਾਰੇ ਰੌਲੇ ਵੀ ਪਏ, ਬਹੁਤ ਸਾਰੇ ਬੰਦੇ ਸਾਹਮਣੇ ਵੀ ਆਏ, ਪਰ ਇਹਨਾਂ ਦਾ ਬਣਦਾ ਕੱਖ ਨਹੀਂ ਜੇ। ਇੱਕ ਵਾਰੀ ਸੋਸ਼ਲ ਮੀਡੀਆ ਤੇ ਰੌਲਾ ਪੈ ਜਾਂਦਾ, ਪੁਲਿਸ ਚੱਕ ਕੇ ਲੈ ਜਾਂਦੀ ਆ, ਮੁੜ ਕੇ ਉਹ ਕੰਮ ਠੰਡੇ ਬਿਸਤਰੇ 'ਚ ਪੈ ਜਾਂਦਾ, ਮੁੜ ਕੇ ਮਹੀਨੇ ਬਾਅਦ ਫੇਰ ਬਾਹਰ ਆ ਜਾਂਦੇ ਜੇ, ਕਿਉਂਕਿ ਇਹਨਾਂ ਕੋਲੇ ਪੈਸਾ ਬੜਾ, ਹਰਾਮ ਦੀ ਕਮਾਈ ਬਹੁਤ ਇਹਨਾਂ ਕੋਲੇ। ਮੈਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਬਹੁਤ ਵਿਰੋਧ ਕੀਤਾ, ਮੈਂ ਸ਼ੁਰੂ ਤੋਂ ਹੀ ਗੰਦ ਦਾ ਬੜਾ ਵਿਰੋਧ ਕੀਤਾ। ਮੇਰੇ ਗਾਣਿਆਂ 'ਚ ਵੀ ਬਹੁਤ ਜ਼ਿਕਰ ਹੋਇਆ। ਜੇ ਰੱਬ ਨੇ ਮੈਨੂੰ ਕਲਮ ਬਖਸ਼ੀ ਆ, ਮੈਂ ਬੜਾ ਕੁਝ ਲਿਖਿਆ ਪੰਜਾਬ ਦੇ ਦਰਦ ਬਾਰੇ, ਪੰਜਾਬ ਦੇ ਹਾਲਾਤਾਂ ਬਾਰੇ ਬੜਾ ਕੁਝ ਲਿਖਿਆ, ਪਰ ਮੈਂ ਜੋ ਖੱਟਿਆ ਕੀ? ਇੱਕ ਡੱਕਾ ਵੀ ਨਹੀਂ ਖੱਟਿਆ, ਇੱਕ ਰੁਪਈਆ ਵੀ ਨਹੀਂ ਖੱਟਿਆ। ਅੱਜ ਕੰਚਨ ਕੁਮਾਰੀ ਜਾਣੀ ਕਿ ਉਹ ਭਾਬੀ ਕਮਲ ਕੌਰ ਮਰ ਗਈ ਆ, ਤੁਸੀਂ ਬੜੇ ਖੁਸ਼ ਹੋ। ਇਹ ਕੰਮ ਹੋਣਾ ਵੀ ਬਹੁਤ ਜ਼ਰੂਰੀ ਸੀਗਾ, ਕਿਉਂਕਿ ਗੰਦ ਬਹੁਤ ਪੈ ਚੁੱਕਿਆ ਸੀਗਾ। ਪਰ ਜਿਹੜੀ ਆ ਚਿੱਟੀ ਸਿਉਂਕ ਆ, ਇਹ ਪੰਜਾਬ ਚੋਂ ਕਿਸ ਦਿਨ ਖਤਮ ਹੋਊਗੀ, ਇਹ ਕਿਵੇਂ ਖਤਮ ਹੋਊਗੀ, ਸੋਚਣ ਵਾਲੀ ਗੱਲ ਇਹ ਆ ਭਰਾਵੋ। ਸਾਡੇ ਧਰਮ ਨੂੰ ਇਹੋ ਜਿਹੇ ਲੋਕ ਖੋਖਲਾ ਕਰ ਰਹੇ ਆ, ਇਹ ਸਾਡੇ ਧਰਮ ਨੂੰ ਇਹੋ ਜਿਹੇ ਲੋਕ ਬਦਨਾਮ ਕਰ ਰਹੇ ਆ। ਬਹੁਤ ਸਾਰੇ, ਮੈਂ ਕਹਿੰਦਾ ਜੇ ਲਿਸਟ ਬਣਾਉਣ ਲੱਗ ਜਾਓਗੇ ਨਾ, ਜੇ ਤੜਕੇ ਛੇ ਵਜੇ ਲਿਸਟ ਬਣਾਉਣ ਲੱਗ ਜਾਓਗੇ ਤਾਂ ਰਾਤ ਦੇ ਬਾਰਾਂ ਵੱਜਣਗੇ ਤਾਂ ਵੀ ਲਿਸਟ ਨਹੀਂ ਬਣਨੀ। ਪੰਜਾਬ ਦੇ ਵਿੱਚ ਇੰਨੇ ਕੁ ਬੰਦੇ ਆ ਜਿਨ੍ਹਾਂ ਨੇ ਗੁਰੂ ਦਾ ਬਾਣਾ ਪਾਇਆ, ਪਰ ਕੰਮ ਉਹਨਾਂ ਦੇ ਜਮਾ ਖੱਚਾਂ ਵਾਲੇ ਆ। ਜਨਾਨੀ ਬਾਜੀ, ਦਾਰੂ ਪੀਣੀ, ਬੀਅਰ ਪੀਣੀ। ਕੁਛ ਕੁ ਤਾਂ ਬੰਦੇ ਇਹੋ ਜਿਹੇ ਵੀਡੀਓ ਸਾਹਮਣੇ ਆਈਆਂ ਜਿਨ੍ਹਾਂ ਨੇ ਬਾਣਾ ਪਾ ਕੇ ਸਿਗਰਟਾਂ ਪੀਂਦੀਆਂ ਵੇਖੇ ਗਏ ਲੋਕਾਂ ਨੇ ਵੀਡੀਓ 'ਚ ਦੇਖੇ ਆ। ਸਭ ਤੋਂ ਵੱਡਾ ਸਾਡੇ ਮੱਥੇ ਤੇ ਕਲੰਕ ਇਹੋ ਜਿਹੇ ਲੋਕ ਨੇ। ਕੀ ਇਹ ਨਵੀਂ ਪੀੜ੍ਹੀ ਨੂੰ ਗੁਰੂ ਘਰਾਂ ਨਾਲ ਜੋੜਨਗੇ, ਦੱਸੋ ਪਹਿਲਾਂ ਮੈਨੂੰ? ਕੀ ਇਹ ਨਵੀਂ ਪੀੜ੍ਹੀ ਨੂੰ ਸੇਧ ਦੇਣਗੇ? ਇਹ ਤਾਂ ਆਪਦੇ ਪੈਰਾਂ 'ਚ ਮੱਥਾ ਟਿਕਾਈ ਜਾਂਦੇ ਆ, ਇਹ ਸਾਡੇ ਬੱਚਿਆਂ ਨੂੰ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਦੱਸਣਗੇ? ਇਸ ਕਰਕੇ ਭਰਾਵੋ, ਮੈਂ ਇੱਕ ਗੱਲ ਕਹਿਣਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚੋਂ ਗੰਦ ਖਤਮ ਹੋ ਜੇ, ਗੰਦੀਆਂ ਰੀਲਾਂ ਖਤਮ ਹੋ ਜਾਣ, ਆ ਪਖੰਡੀ ਬਾਬੇ ਖਤਮ ਹੋ ਜਾਣ, ਆ ਵੰਨ ਸਵੰਨੇ ਜਿਹੜੇ ਡੇਰੇ ਪਖੰਡੀਆਂ ਨੇ ਬਣਾਏ ਇਹ ਖਤਮ ਹੋ ਜਾਣ, ਤਾਂ ਤੁਹਾਨੂੰ ਸਿਆਣਾ ਹੋਣਾ ਪਊਗਾ, ਤੁਹਾਨੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਪਊਗਾ। ਜੇ ਤੁਸੀਂ ਚਾਹੁੰਦੇ ਹੋ ਇਹੋ ਜਿਹੇ ਪਖੰਡੀਆਂ ਦੇ ਡੇਰੇ ਬੰਦ ਹੋ ਜਾਣ, ਤਾਂ ਭਾਈ ਪਹਿਲਾਂ ਬੀਬੀਆਂ ਨੂੰ ਰੋਕੋ ਇਹਨਾਂ ਦੇ ਡੇਰਿਆਂ ਤੇ ਜਾਣੋ, ਆਪ ਜਾਣੋ, ਰੋਕੋ ਇਹਨਾਂ ਦੇ ਡੇਰਿਆਂ ਤੇ। ਜਦੋਂ ਤੁਸੀਂ ਇਹਨਾਂ ਦੇ ਕੋਲ ਜਾਣਾ ਛੱਡ ਦੋਗੇ, ਜਦੋਂ ਇਹਨਾਂ ਦੇ ਡੇਰੇ 'ਚ ਕੋਈ ਆਇਆ ਹੀ ਨਾ, ਤਾਂ ਇਹਨਾਂ ਦੀ ਕਮਾਈ ਦਾ ਅੱਡਾ ਆਟੋਮੈਟਿਕ ਹੀ ਬੰਦ ਹੋ ਜਾਊਗਾ। ਪਰ ਬਿੱਲੀ ਦੇ ਗਲ 'ਚ ਟੱਲੀ ਬੰਨੇ ਕੌਣ? ਸੋਚਣ ਵਾਲੀ ਗੱਲ ਇਹ ਆ। ਬੀਬੀਆਂ ਨੂੰ ਹਟਾਵੇ ਕੌਣ ਕਿ ਤੁਸੀਂ ਨਾ ਜਾਇਆ ਕਰੋ ਇਹੋ ਜਿਹੇ ਲੁੱਚੇ ਲੰਡਿਆਂ ਕੋਲੇ, ਜਿਹੜੇ ਭੱਜ ਭੱਜ ਕੇ ਗਲਵੱਕੜੀ 'ਚ ਲੈਂਦੇ ਆ ਬੀਬੀਆਂ ਨੂੰ। ਆ ਤੁਸੀਂ ਵੀਡੀਓ ਦੇਖ ਹੀ ਲਈ ਆ। ਜਦੋਂ ਤੁਸੀਂ ਇਹਨਾਂ ਪਖੰਡੀਆਂ ਕੋਲ ਜਾਓਗੇ ਹੀ ਨਾ, ਇਹਨਾਂ ਦਾ ਬੋਰੀ ਬਿਸਤਰਾ ਆਪੇ ਬੰਦ ਹੋ ਜਾਣਾ। ਜਿਹੜੇ ਹੁਣ ਰੀਲਾਂ 'ਚ ਗੰਦ ਪਾਉਂਦੇ ਆ, ਗੰਦੀਆਂ ਫਿਲਮਾਂ ਬਣਾਉਂਦੇ ਆ ਜਾਂ ਗੰਦੀਆਂ ਰੀਲਾਂ ਬਣਾਉਂਦੇ ਆ, ਕਈ ਕੁੜੀਆਂ ਆਪਦਾ ਜਿਸਮ ਦਿਖਾਉਂਦੀਆਂ ਨੇ, ਅੱਧ ਨੰਗੀਆਂ ਹੋਈਆਂ ਫਿਰਦੀਆਂ ਰੀਲਾਂ ਦੇ ਵਿੱਚ, ਤੁਸੀਂ ਇਹਨਾਂ ਨੂੰ ਅਨਫੋਲੋ ਕਿਉਂ ਨਹੀਂ ਕਰਦੇ? ਤੁਸੀਂ ਇਹਨਾਂ ਨੂੰ ਬਲੌਕ ਕਿਉਂ ਨਹੀਂ ਕਰਦੇ? ਜਦੋਂ ਤੁਸੀਂ ਇਹਨਾਂ ਨੂੰ ਅਨਫੋਲੋ ਕਰੋਗੇ, ਬਲੌਕ ਕਰੋਗੇ, ਜਦੋਂ ਇਹਨਾਂ ਨੂੰ ਕੋਈ ਦੇਖੂਗਾ ਹੀ ਨਹੀਂ, ਜਦੋਂ ਇਹਨਾਂ ਦਾ ਕੋਈ ਫੋਲੋਵਰ ਹੀ ਨਾ ਰਿਹਾ, ਇਹ ਆਪਣੇ ਆਪ ਹੀ ਖਤਮ ਹੋ ਜਾਣਗੇ। ਅਸਲ ਦੇ ਵਿੱਚ ਅਸੀਂ ਲੋਕ ਸਿਰਫ ਕਮੈਂਟਾਂ 'ਚ ਰੌਲਾ ਪਾਉਣ ਜੋਗੇ ਆ, ਕਿਉਂਕਿ ਗੰਦ ਵੇਖਣ ਦੀ ਸੁੱਖ ਨਾਲ ਆਪਾਂ ਵੀ ਬੜੇ ਸ਼ੌਕੀਨ ਆ। ਆਪਾਂ ਨੂੰ ਵੀ ਹੁੰਦਾ ਵੀ ਵੰਨ ਸਵੰਨੀਆਂ ਚੀਜ਼ਾਂ ਵੇਖੀਏ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੀ ਇਹ ਅੱਗ ਪੰਜਾਬ 'ਚ ਲੱਗੀ ਹੋਈ ਆ, ਇਹ ਅੱਗ ਲੋਕਾਂ ਦੇ ਘਰਾਂ 'ਚ ਵੜਨੀ ਜੇ। ਆ ਥੋੜੇ ਸਾਲ ਰੁਕ ਜਾਓ, ਆਪਣੇ ਘਰਾਂ 'ਚ ਵੀ ਧੀਆਂ ਪੁੱਤ ਹੈਗੇ ਆ। ਜਦੋਂ ਇਹ ਅੱਗ ਆਪਣੇ ਘਰਾਂ 'ਚ ਵੜੀ, ਪਤਾ ਆਪਾਂ ਨੂੰ ਫੇਰ ਲੱਗਣਾ। ਜਿਹੜਾ ਮਹਿਕਮਾ ਰੀਲਾਂ ਪਾਉਂਦਾ ਸੀ ਗੰਦੀਆਂ, ਉਹਨਾਂ 'ਚੋਂ ਤਾਂ ਅੱਧੀਆਂ ਬੀਬੀਆਂ ਨੂੰ ਟੱਟੀਆਂ ਲੱਗੀਆਂ ਫਿਰਦੀਆਂ ਨੇ। ਜਦੋਂ ਦਾ ਅੰਮ੍ਰਿਤਪਾਲ ਮਹਿਰੋਂ ਨੇ ਗੱਲ ਕਹਿਤੀ, ਮੈਂ ਪੰਜ ਸੱਤ ਹੋਰ ਰਿੜ ਕੇ ਜਾਊਂਗਾ, ਮਾਫੀਆਂ ਮੰਗਦੀਆਂ ਫਿਰਦੀਆਂ ਨੇ, ਕੰਬਦੀਆਂ ਫਿਰਦੀਆਂ ਨੇ। ਕਈ ਕਹਿੰਦੀਆਂ ਫਿਰਦੀ, ਮੇਰੇ ਤਾਂ ਪੰਜ ਕੁ ਮਹੀਨੇ ਦਾ ਬੱਚਾ, ਬਾਬਾ ਮੈਨੂੰ ਤਾਂ ਕੁਛ ਨਾ ਕਹੀਂ। ਕੋਈ ਕਹੀ ਜਾਂਦੀ, ਮੇਰਾ ਤਾਂ ਪਿਓ ਵੈਂਟੀਲੇਟਰ ਤੇ ਆ, ਮੇਰੀ ਤਾਂ ਮੇਰਾ ਖਹਿੜਾ ਛੱਡ ਦੇ। ਲੂਜ ਮੋਸ਼ਨ ਦੀਆਂ ਗੋਲੀਆਂ ਖਾਂਦੇ ਫਿਰਦੀਆਂ ਵਿਚਾਰੀਆਂ। ਜਿਹੜੀ ਆ ਚਿੱਟੀ ਸਿਉਂਕ ਆ ਨਾ, ਚਿੱਟੀ ਸਿਉਂਕ ਪੰਜਾਬ ਦੇ ਵਿੱਚ, ਇਹ ਰੀਲਾਂ ਵਾਲੇ ਮਹਿਕਮੇ ਤੋਂ ਵੀ ਖਤਰਨਾਕ ਆ, ਬਹੁਤ ਜ਼ਿਆਦਾ ਖਤਰਨਾਕ ਆ। ਤੇ ਇਸ ਚਿੱਟੀ ਸਿਉਂਕ ਨੂੰ ਖਤਮ ਕਰਨਾ ਬਹੁਤ ਔਖਾ, ਕਿਉਂਕਿ ਇਹਨਾਂ ਦੇ ਜੜ੍ਹਾਂ ਬਹੁਤ ਡੂੰਘੀਆਂ ਹੋ ਚੁੱਕੀਆਂ ਨੇ, ਇਹਨਾਂ ਦੇ ਟੋਲੇ ਬਹੁਤ ਵੱਡੇ ਬਣ ਚੁੱਕੇ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਪੰਜਾਬ ਦੇ ਹਰੇਕ ਬੰਦੇ ਕੋਲੇ ਪਹੁੰਚੇ ਕਿ ਕਮਲ ਕੌਰ ਦੇ ਮਰਨ ਨਾਲ ਕੁਝ ਨਹੀਂ ਹੋਣਾ, ਉਸ ਤੋਂ ਵੱਧ ਕੇ ਗੰਦ ਪਾਉਣ ਵਾਲੇ ਸਾਡੇ ਪੰਜਾਬ 'ਚ ਫਿਰਦੇ ਆ, ਜਿਹੜੇ ਕਿ ਪਖੰਡੀ ਬਾਬੇ ਬਣੇ ਫਿਰਦੇ ਆ।